ਲਓ ਜੀ, ਅੱਜ ਬਾਈਆਂ ਨੂੰ ਹੌਲੈਂਡ ਦੇਤਾ। ਅੱਜ ਫਤਿਹਾਬਾਦ ਆਏ ਸੀਗੇ ਤੇ ਬਾਈਆਂ ਨੂੰ ਫਤਿਹਾਬਾਦ ਵੀ ਸ਼ਰਮੇ ਨੇ ਹੌਲੈਂਡ ਦੇਤਾ। ਤੇ ਸ਼ਰਮੇ ਹੋਰਾਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। 3602 ਹੌਲੈਂਡ ਪੂਰਾ ਘੈਂਟ ਟਰੈਕਟਰ ਆ ਤੇ ਅੱਜ ਫਤਿਹਾਬਾਦ ਜਾ ਕੇ ਸ਼ਰਮੇ ਨੇ ਬਾਈਆਂ ਨੂੰ ਦੇਤਾ ਤੇ ਸ਼ਰਮੇ ਹੋਰਾਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ ਤੇ ਪੂਰੀ ਘੈਂਟ ਗੱਲਬਾਤ ਆ। ਟਰੈਕਟਰ ਘੈਂਟ ਆ, 16 ਮਾਡਲ ਆ, ਦੇਖੋ ਡਿੱਕ ਡੁੱਕ ਲੱਗਿਆ, ਘੈਂਟ ਚੀਜ਼ ਆ ਯਾਰ। ਤੇ ਸ਼ਰਮੇ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਮਾੜਾ ਧੱਕਾ ਲਵਾ ਦੇ ਹੋਰ। ਸ਼ਰਮਾ ਕੱਲਾ ਹੀ ਧੂਈ ਫਿਰਦਾ ਇਹ ਤਾਂ। ਚਾਅ ਚੜਿਆ ਪਿਆ ਸ਼ਰਮੇ ਨੂੰ। ਠੀਕ ਆ, ਠੀਕ ਆ, ਲੈ ਕਰੋ ਗੱਲਬਾਤ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ। ਅੱਜ ਆਏ ਸੀ ਬਾਈ ਜੀ ਫਤਿਹਾਬਾਦ।
ਹਾਂਜੀ।
ਫਤਿਹਾਬਾਦ ਆਏ,
ਹੌਲੈਂਡ ਲੈ ਕੇ ਇੱਥੇ ਦੇਤਾ ਬਾਈਆਂ ਨੂੰ।
ਹੌਲੈਂਡ ਲੈਤਾ, ਸਿਰਫ ਖੱਟਿਆ ਵੀ ਕੁਝ ਨਹੀਂ, ਮੂੰਹ ਮਿੱਠੇ ਨਾਲ ਮਾੜੇ ਮੋਟੇ ਨਾਲ ਬਾਈ ਨੂੰ ਟਰੈਕਟਰ ਦੇਤਾ ਆਪਾਂ ਹੌਲੈਂਡ। ਕਿਉਂ ਦਿੱਤਾ? ਕਿ ਯਾਰ ਯਾਦਗਿਰੀ ਬਣਾ ਕੇ ਕਿ ਆਪਾਂ ਇੱਥੋਂ ਹੌਲੈਂਡ ਦਿੱਤਾ, ਇੱਥੇ ਹੀ ਦੇਤਾ।
ਹਾਂ, ਸਹੀ ਗੱਲ ਆ।
ਠੀਕ ਹੈ ਗੱਲ? ਆਪਾਂ ਬਾਈ ਚਾਬੀ ਦੀ ਰਸਮ ਵੀ ਕਰਾਂਗੇ ਤੇ ਆਪਾਂ ਤੂੰ ਚਾਰੇ ਪਾਸੋਂ ਦਿਖਾ ਦੇ ਟਰੈਕਟਰ ਮਾੜਾ ਜਿਹਾ।
ਹਾਂਜੀ। ਟਰੈਕਟਰ ਦਿਖਾ ਦਈਏ।
ਮੈਥੋਂ ਚਾਰੇ ਪਾਸੋਂ ਦਿਖਾ ਦੇ।
ਆ ਰੱਖ, ਕੋਲੇ ਰੱਖ ਲੈ।
ਨਹੀਂ ਯਾਰ ਮੇਰੀ
ਤੇ ਆ ਵੇਖੋ ਭਰਾ ਮੇਰੋ, ਹਰਿਆਣਾ ਨੰਬਰ ਆ। ਤੇ ਸ਼ਰਮੇ ਨੇ ਟਰੈਕਟਰ ਲੈ ਲਿਆ ਸੀ ਇਹ ਤੇ ਬਾਈਆਂ ਨੂੰ ਇਹ ਟਰੈਕਟਰ ਦੇਤਾ। ਪੂਰਾ ਘੈਂਟ ਟਰੈਕਟਰ, ਚਾਰ ਚਫੇਰੇ ਤੁਹਾਨੂੰ ਦਿਖਾਉਣੇ ਆ। ਕੋਕਾ ਪੀਸ ਆ ਯਾਰ, BKT ਦੇ ਟਾਇਰ ਆ, ਦੇਖੋ BKT ਦੇ ਟਾਇਰ ਆ ਤੇ ਪੂਰਾ ਘੈਂਟ ਟਰੈਕਟਰ ਆ ਯਾਰ। ਤੇ ਤੇਲ ਤੂਲ ਬਾਈ ਚੈੱਕ ਕਰੀ ਜਾਂਦੇ ਆ ਤੇ ਪੂਰਾ ਘੈਂਟ ਟਰੈਕਟਰ ਆ ਯਾਰ।
ਲਿਆ ਬਾਈ ਬਾਈ।
ਆ ਜਾਓ ਕਰਾਂ ਦਿਖਾਈਏ ਤੁਹਾਨੂੰ ਪੂਰਾ ਘੈਂਟ ਟਰੈਕਟਰ ਯਾਰ, ਸਿਰਾ ਚੀਜ਼ ਆ। ਖੋਲਿਆ ਹੋਈ ਸਾਈਡ ਤੇ ਭੋਲੇ ਹੋਰੀ ਪਿਆਰੇ ਆ। ਤੇ ਆ ਗਏ ਜੀ, ਆ ਗਈ ਹੋਈ ਸਾਈਡ ਤੇ ਜੀ। ਲਓ ਜੀ ਲਓ।
ਮੈਂ ਕਦੋਂ। ਲਓ ਜੀ ਬਾਈ ਜੀ, ਟਰੈਕਟਰ ਦੇਤਾ ਆਪਾਂ ਹੌਲੈਂਡ 3602 2016 ਮਾਡਲ। ਠੀਕ ਹੈ ਗੱਲ, ਬਾਈ ਨਾਲ ਆਪਾਂ ਗੱਲ ਕਰਾਉਨੇ ਆ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਈ, ਖੁਸ਼ ਹੋ?
ਠੀਕ ਹੈ।
ਜੇ ਮੈਂ ਵੀਡੀਓ 'ਚ ਦੇਖਦੇ ਹੁੰਨੇ ਆ, ਕਿਵੇਂ ਸ਼ਰਮਾ ਉਮੀ ਆ ਕਿ ਕੋਈ ਫਰਕ ਆ?
ਨਹੀਂ, ਉਵੇਂ ਹੀ।
ਖੁਸ਼ ਹੋ ਬਾਈ?
ਖੁਸ਼ ਹੈ ਜੀ।
ਤੁਹਾਨੂੰ ਕਿਤੋਂ ਮਿਲ ਜੂ ਇੰਨੇ ਰੇਟ 'ਚ ਜਿੰਨੇ ਰੇਟ 'ਚ ਤੁਹਾਨੂੰ ਦਿੱਤਾ?
ਨਹੀਂ, ਸਹੀ ਰੇਟ।
ਹੈ ਬਾਈ ਜੀ?
ਸਹੀ ਜਾਇਜ਼ ਰੇਟ,
ਸਹੀ ਜਾਇਜ਼ ਰੇਟ ਹੈ।
ਕਿਹੜਾ ਪਿੰਡ ਆ ਭਾਜੀ?
ਕੱਖਾਂ ਵਾਲੀ।
ਕੱਖਾਂ ਵਾਲੀ ਪਿੰਡ ਆ ਬਾਈ ਕੋਲੇ, ਬਾਈ ਦਾ ਪਿੰਡ ਬਾਦਲ ਕੋਲੇ ਹਨਾ ਜੀ?
ਹਾਂਜੀ, ਬਾਦਲ ਕੋਲੇ।
ਲੰਮੀ ਕੋਲੇ ਬਾਈ, ਸੌਰੀ। ਤੇ ਬਾਈ ਇੰਨੇ ਚ ਦੇਤਾ 16 ਮਾਡਲ, ਇਹ 32 30 ਵੀ ਨਹੀਂ ਦੇਣਾ ਕਿਸੇ ਨੇ। ਕੋਈ ਦੇ ਦੂ ਜੀ 32 30?
ਨਹੀਂ, ਠੀਕ ਹੈ ਬਈ।
ਠੀਕ, ਖੁਸ਼ ਹੋ, ਬਾਗੋ ਬਾਗੋ?
ਹਾਂਜੀ, ਠੀਕ ਹੈ।
ਠੀਕ ਹੈ ਜੀ। ਹੈ ਸ਼ਰਮਾ ਉਦਾਂ ਦਾ ਹੀ ਜਿੱਦਾਂ ਵੀਡੀਓ ਚ ਹੁੰਦਾ?
ਹਾਂਜੀ, ਹਾਂਜੀ, ਹਾਂਜੀ।
ਸ਼ਰਮੇ ਨੂੰ ਮਿਲ ਕੇ ਤਾਂ ਵੈਸੇ ਖੁਸ਼ੀ ਹੋ ਜਾਂਦੀ ਹੈ।
ਨਹੀਂ, ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਲੈਣ ਸ਼ਰਮੇ ਕੋਲ ਟਰੈਕਟਰ ਕਿ ਨਾ ਹੀ ਲੈਣ?
ਨਹੀਂ, ਵੈਸੇ ਤਾਂ ਚਲੋ ਪਰਮਾਤਮਾ, ਜਿਵੇਂ ਸ਼ਰਮੇ ਨੇ ਗੱਲ ਕੀਤੀ ਵੀ ਉੱਤੇ ਵੀ ਹੈ, ਕੈਮਰੇ ਚੱਲਦੇ ਪਰਮਾਤਮਾ ਦੇ, ਤੇ ਸ਼ਰਮਾ ਕਿਸੇ ਗੱਲ ਤੇ ਖੜਾ ਟਿਕਾਣੇ ਤੇ, ਤੇ ਠੀਕ ਹੈ, ਸ਼ਰਮਾ ਜੋ ਕਰਦਾ ਸਹੀ ਕਰਦਾ।
ਜੱਟਾ ਕਿੰਨੀਆਂ ਠੱਗੀਆਂ ਮਾਰੀ ਐ ਅੱਗੇ। ਆਹ ਖੜਾ ਮੁੰਡਾ ਤੇ ਫੂਕਣਾ ਇਹਨਾਂ ਨੇ ਡੇਕ ਦੀ ਲੱਕੜ 'ਚ ਹੀ ਹੈ, ਚੰਦਨ ਦੀ ਲੱਕੜ 'ਚ ਨਹੀਂ ਫੂਕਦੇ। ਤੇ ਕਿਉਂ ਠੱਗੀਆਂ ਮਾਰ ਕੇ ਜੱਟਾਂ ਨਾਲ? ਜੱਟ ਸਭ ਤੋਂ ਵੱਡਾ ਸਾਧ ਹੁੰਦਾ, ਬਹੁਤ ਭੈੜੀ ਕਮਾਈ ਹੁੰਦੀ ਹੈ। ਇੱਕ ਗੱਲ ਯਾਦ ਰੱਖਿਓ, ਪਾਈਆ ਪਾਣੀ 10 ਕਿਲੋ ਦੁੱਧ ਨੂੰ ਲੈ ਕੇ ਨਿਕਲੂ। ਜੇ ਕੋਈ 10 ਰੁਪਏ ਮਾੜੇ ਆਉਣਗੇ ਨਾ ਘਰੇ, 5-7 ਹਜ਼ਾਰ ਰੁਪਏ ਲੈ ਕੇ ਨਿਕਲੂ ਬਾਈ। ਠੀਕ ਹੈ, ਜਿਹੜਾ ਬੰਦਾ ਸੱਚਾ ਹੋਊਗਾ, ਸਹੀ ਗੱਲ ਕਰੂਗਾ, ਉਹ ਬਾਈ ਮੈਂਟਲ ਹੋਊਗਾ। ਮੈਨੂੰ ਮੈਂਟਲ ਕਹਿੰਦੇ ਆ ਲੋਕ, ਕਹੀ ਜਾਂਦੇ ਬਾਈ, ਕਿ ਨਹੀਂ ਬਾਈ?
ਠੀਕ ਹੈ, ਠੀਕ ਹੈ, ਸਹੀ ਗੱਲ।
ਵਧਾਈਆਂ ਬਾਈ ਬਹੁਤ ਬਹੁਤ ਤੁਹਾਨੂੰ, ਬਹੁਤ ਬਹੁਤ ਵਧਾਈਆਂ ਵੀਰੇ। ਤੇ ਬਾਈ ਜੀ ਵੀਡੀਓ ਦੇ ਵਿੱਚ ਬਾਈ ਵਰਗਿਆਂ ਨੂੰ ਦਿਓ ਵਧਾਈਆਂ, ਠੀਕ ਹੈ ਗੱਲ। ਤੇ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰਿਓ ਜੀ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala। ਬਹੁਤ ਬਹੁਤ ਮਿਹਰਬਾਨੀ। ਜੇ ਕਿਸੇ ਨੂੰ ਵੀ ਹਾਲੈਂਡ ਚਾਹੀਦਾ ਹੋਇਆ, ਆਪਾਂ ਨੂੰ ਕਰ ਲਿਓ ਕੰਟੈਕਟ, ਮੋਬਾਈਲ ਨੰਬਰ 94788 45145। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ
एक कर लेगी अंकल की और फोटो कर दे।
ਇਹ ਨੀਚੇ ਨਹੀਂ ਆ, ਕਿੱਦਾਂ ਕਰਨੀ ਆ?
ਨੰਬਰ ਤਾਂ
ਠੀਕ ਆ ਬਾਈ ਜੀ, thank you.